ਬੀਤੇ ਦਿਨੀ ਦੁਪਹਿਰ ਕਰੀਬ 2:30 ਵਜੇ ਸਮਰਾਲਾ ਨੇੜਲੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਾਂ ਦੱਸਦੇ ਕਿ ਇਹ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਗਨ ਪੁਆਇੰਟ ਤੇ ਬੈਂਕ ਚੋਂ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ। ਤਾਂ ਉੱਥੇ ਬੈਂਕ ਦੇ ਅੰਦਰ ਅਣਪਛਾਤੇ ਲੁਟੇਰਿਆਂ ਵੱਲੋਂ ਆਪਣੇ ਹਥਿਆਰਾਂ ਦੇ ਨਾਲ ਫਾਇਰ ਵੀ ਕੀਤਾ ਗਿਆ। ਜਾਣਕਾਰੀ ਅਨੁਸਾਰ ਦੁਪਹਿਰ 2:30 ਵਜੇ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਮੂੰਹ ਢੱਕ ਕੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਗਨਮੈਨ ਦੇ ਨਾਲ ਹੱਥੋਂ ਪਾਈ ਕਰਨ ਤੋਂ ਬਾਅਦ ਹਥਿਆਰਾਂ ਦੇ ਦਮ ਤੇ ਸਟਾਫ ਨੂੰ ਬੰਧਕ ਬਣਾ ਕੇ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਪਿੰਡ ਅਤੇ ਆਲੇ ਦੁਆਲੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਤਾਂ ਉੱਥੇ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਸਮਰਾਲਾ ਪੁਲਿਸ ਦੀ ਟੀਮ ਅਤੇ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਬੈਂਕ ਦੇ ਗਨਮੈਨ ਬਲਵਿੰਦਰ ਸਿੰਘ ਨੇ ਦੱਸਿਆ ਕਿ ਦੁਪਹਿਰ 2:30 ਵਜੇ ਅਣਪਛਾਤੇ ਵਿਅਕਤੀ ਬੈਂਕ ਅੰਦਰ ਆਏ ਤਾਂ ਤਿੰਨਾਂ ਵਿਅਕਤੀਆਂ ਨੇ ਆਪਣੇ ਮੂੰਹ ਤੇ ਕੱਪੜਾ ਲਪੇਟਿਆ ਹੋਇਆ ਸੀ। ਗਨਮੈਨ ਨੇ ਦੱਸਿਆ ਕਿ ਅਣਪਛਾਤੇ ਲੁਟੇਰੇ ਜਿਹੜੇ ਕਿ ਮੇਰੀ ਬੰਦੂਕ ਨੂੰ ਵੀ ਸੁੱਟ ਗਏ ਤੇ ਖੰਨਾ ਦੇ ਐਸਐਸਪੀ ਕੌਂਡਲ ਨੇ ਕਿਹਾ ਕਿ ਇਸ ਲੁੱਟ ਦੀ ਵਾਰਦਾਤ ਦੀ ਗੰਭੀਰਤਾ ਦੇ ਨਾਲ ਜਾਂਚ ਚੱਲ ਰਹੀ ਹੈ। ਪੁਲਿਸ ਨੂੰ ਕੁਝ ਲੀਡਸ ਮਿਲੀਆਂ ਨੇ, ਜਿਨ੍ਹਾਂ ਨੂੰ ਉਸ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਨੇ ਵੀ ਕਿਹਾ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਲਿਸ ਨੂੰ ਅਲਰਟ ਕਰ ਦਿੱਤਾ ਹੈ, ਜਲਦੀ ਇਸ ਲੁੱਟ ਦੀ ਘਟਨਾ ਦੀ ਗੁੱਥੀ ਨੂੰ ਸੁਲਝਾ ਲਿੱਤਾ ਜਾਵੇਗਾ।
ਹਰਮਨਪ੍ਰੀਤ ਬਗਲੀ ਕਲਾਂ ਵੀਰੇ।
ਕੀ ਹੋਇਆ, ਕੀ ਇਹ ਘਟਨਾ ਕੀ ਹੋਈ ਹੈ?
ਘਟਨਾ ਵੀਰੇ, ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਹੀ ਦੇਖਿਆ ਤੇ ਤਿੰਨਾਂ ਕੋਲ ਅਸਲਾ ਸੀਗਾ। ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ, ਰਫਲ ਸੀਗੀ ਉਹਦੇ ਕੋਲ, ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ।
ਇਹ ਬੜੇ ਕਿੱਥੇ ਰਹੇ?
ਕਿ ਗੇਟ ਦੇ ਵਿੱਚ, ਬੈਂਕ ਦੇ ਵਿੱਚ।
ਕਿੱਥੇ ਬੜੇ, ਕਿੱਥੇ ਨੇ? ਕਿਹੜਾ ਬੈਂਕ ਆ?
ਪੰਜਾਬ ਐਂਡ ਸਿੰਧ ਬੈਂਕ ਜੀ।
ਤਿੰਨ ਜਣੇ ਸੀਗੇ?
ਤਿੰਨ ਜਣੇ ਸੀਗੇ ਜੀ, ਹਾਂਜੀ। ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ 10-15 ਲੱਖ ਲੈ ਗਏ ਸ਼ਾਇਦ, ਮੈਂ ਵੀ ਪਤਾ ਨੀ ਕਿੰਨਾ ਹੋਊਗਾ।
ਕੋਈ ਗੋਲੀ ਵੀ ਚੱਲੀ ਹੈ?
ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ।
ਅੱਛਾ ਜੀ।
ਹਾਂਜੀ।
ਕੋਈ ਜਾਨ ਮਾਲ ਦਾ ਖਤਰਾ ਤਾਂ ਨਹੀਂ ਹੋਇਆ?
ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ, ਬਾਕੀ ਆ ਪੈਸੇ ਲੈ ਗਏ ਜ਼ਰੂਰ ਚੋਰੀ ਕਰਕੇ।
ਤੇ ਤੁਸੀਂ ਉਰੇ ਪਿੰਡ 'ਚ ਰਹਿੰਦੇ ਹੋ ਜਾਂ ਦੁਕਾਨ ਆ ਉਰੇ?
ਪਿੰਡ ਹੀ, ਆਹੀ ਪਿੰਡ ਆਪਣਾ।
ਦੁਕਾਨ ਤਾਂ ਨਹੀਂ ਉਰੇ?
ਨਹੀਂ ਜੀ, ਆਹੀ ਪਿੰਡ ਆਪਣਾ।
ਤੇ ਬੰਦੇ ਕਿੱਧਰੋਂ ਆਏ ਸੀ, ਕਿੱਧਰੋਂ ਗਏ ਤੇ ਗਏ ਕਿੱਧਰੋਂ ਨੇ?
ਇੱਧਰੋਂ ਅੱਡੇ ਸਾਈਡ ਤੋਂ ਆਏ ਸੀਗੇ ਜੀ। ਇੱਧਰੋਂ ਹੀ ਗਏ ਨੇ ਜੀ, ਇੱਧਰੋਂ ਮੁੜੇ ਨੇ ਫਿਰ। ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ।
ਸੀਸੀਟੀਵੀ ਕੈਮਰਾ ਕਿੱਥੇ ਲੱਗੇ ਜਿਹੜੇ?
ਸੀਸੀਟੀਵੀ ਆਹ ਲੱਗਿਆ ਜੀ ਬੈਂਕ ਦੇ ਬਾਹਰ, ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ।
ਠੀਕ ਹੈ। ਕੀ ਨਾਮ ਵੀਰ ਜੀ?
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਉਰੇ ਬੋਲੀ ਜੀ?
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ। ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ ਹੈ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਹੀ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਰਾਉਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਕਿਵੇਂ ਦੇਖਦੇ ਪਏ ਹੋ ਕਿ ਜਿਹੜਾ ਅੱਜ ਕੱਲ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕੀ ਲਾਅ ਆਰਡਰ ਕਿੱਥੇ ਜਾ ਰਿਹਾ?
ਲੁੱਟਾਂ ਖੋਹਾਂ ਦਿਨੋਂ ਦਿਨ ਵੱਧ ਰਹੇ ਨੇ। ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ, ਸਰਕਾਰਾਂ ਚਲੋ, ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ।
ਜਿਵੇਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ।
ਆਪਾਂ ਕਿਸੇ ਨੂੰ ਕੋਈ ਐਲੀਗੇਸ਼ਨ ਕਰੀਏ, ਨਸ਼ੇੜੀ ਨੂੰ ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ, ਉਹ ਕੁਝ ਵੀ ਕਰ ਸਕਦਾ।
ਪਤਾ ਲੱਗੇ ਵੀ ਕਿੱਧਰੋਂ ਆਏ ਸੀਗੇ, ਕਿੱਧਰ ਨੂੰ ਗਏ ਨੇ?
ਨਹੀਂ, ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ। ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ।
ਕਹਿੰਦੇ ਅਣਪਛਾਤੇ ਲੁਟੇਰੇ ਆਏ ਸੀ ਬੈਂਕ 'ਚ।
ਹਾਂਜੀ, ਉਹਨਾਂ ਇੱਕ ਬੰਦਾ ਅਕਾਊਂਟ ਖੁਲਾਉਣਾ ਸੀ, ਮੈਂ ਵੀ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਆਇਆ ਹੋਵੇ। ਉਹਨੂੰ ਕਿਹਾ ਵੀ ਇਦਾਂ ਕਰਕੇ ਬਾਈ ਆਪਣੇ ਮੂੰਹ ਖੋਲ, ਤੇ ਉਹ ਨਾ ਆਏ, ਸਮਝੇ ਨਹੀਂ ਹੈਗਾ ਚੀਜ਼ ਨੂੰ। ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ।
ਕਿੰਨੇ ਵਜੇ ਦੀ ਗੱਲ ਸੀ? ਟਾਈਮ ਸਮਾਂ ਕਿੰਨੇ ਵਜੇ ਦਾ ਸੀ?
2:15 ਵਜੇ ਦੇ ਆਸ-ਪਾਸ ਹੀ।
ਜਦੋਂ ਕੌਣ ਇੱਕ ਬੰਦਾ ਪਹਿਲਾਂ ਅੰਦਰ ਆਏ, ਉਹਨੇ ਮੂੰਹ ਲਪੇਟਿਆ ਹੋਇਆ।
ਇਹ ਪਹਿਲਾਂ ਇੱਕ ਆਇਆ ਜੀ, ਮੂੰਹ ਲਪੇਟਾ ਸੀ, ਚਿੱਟਾ ਜਿਹਾ ਕੱਪੜਾ ਬੰਨਿਆ ਸੀ ਲੰਮਾ।
ਟੋਟਲ ਕਿੰਨੇ ਜਣੇ ਸੀ?
ਟੋਟਲ ਤਿੰਨ ਬੰਦੇ ਸੀ ਜੀ।
ਹਥਿਆਰ ਸੀ ਉਹਨਾਂ ਕੋਲ?
ਹਥਿਆਰ ਤਿੰਨਾਂ ਕੋਲੇ ਸੀ ਜੀ।
ਤੇ ਤੁਹਾਡੀ ਦਾ ਫਿਰ ਕਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ, ਕਿਵੇਂ
ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਬਾਈ ਮੂੰਹ ਖੋਲ ਲਾ, ਵੀ ਕੈਮਰੇ ਲੱਗੇ ਹੋਏ ਨੇ, ਵੀ ਮੇਰੀ ਵੀ ਨੌਕਰੀ ਦਾ ਸਵਾਲ ਆ ਵੀ ਤੂੰ। ਫਿਰ ਜਾਨੂੰ ਉਹਨੇ ਰਿਵਾਲਵਰ ਕੱਢ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ। ਫਿਰ ਆਪਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੁੱਤਮ ਗੁੱਤੀ ਹੋ ਗਏ। ਉਹਨੇ ਫਿਰ ਪੈਰਾਂ 'ਚ ਮਾਰਿਆ ਜੀ ਫਾਇਰ, ਫਿਰ ਮੈਨੂੰ ਗੰਨ ਛੱਡਣੀ ਪੈ ਗਈ ਜੀ ਇਸ ਚੀਜ਼ ਦੀ।
ਗੰਨ ਤੁਹਾਡੀ ਲੈ ਗਏ ਹੈ?
ਲੈ ਗਏ ਸੀ ਬਾਹਰ ਤੱਕ ਤੇ ਹਾਂਜੀ, ਫਿਰ ਬਾਹਰੋਂ ਗੰਨ ਚੱਕੀ ਮੈਂ, ਫਿਰ ਉਹਨਾਂ ਨੇ ਫਾਇਰ ਕਰਿਆ ਜੀ, ਜਦ ਤਾਂ ਲੰਘ ਚੁੱਕੇ ਸੀ ਉਹ।
ਕਿੰਨਾ ਕਿੰਨਾ ਕੁ ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ?
ਕੈਸ਼ ਕਿੰਨਾ ਲੈ ਗਏ?
ਬਸ 3 ਕੁ ਮਿੰਟ ਦੇ ਵਿੱਚ, 2.5-3 ਮਿੰਟ ਦੇ ਵਿੱਚ।
ਤੇ ਕੈਸ਼ ਕਿੰਨਾ ਕਿੱਥੋਂ ਦਾ ਕਾਊਂਟਰ ਤੋਂ ਚੱਕ ਕੇ ਕਿੰਨੇ ਲੈ ਗਏ?
ਅੰਦਰੋਂ ਕਾਊਂਟਰ 'ਚ ਕੱਢ ਕੇ ਲੈ ਗਏ ਨੇ।
ਫਾਇਰ ਕਿੰਨੇ ਕੀਤੇ ਸੀ ਉਹਨਾਂ ਨੇ?
ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ।
ਇੱਕ ਫਾਇਰ। ਸਟਾਫ ਨਾਲ ਕੋਈ ਉਹਨਾਂ ਨੇ ਕੋਈ ਤਰੀਕੇ ਨਾਲ ਕੋਈ ਬੰਦਕ
ਕੋਈ ਬਦਤਮੀਜ਼ੀ ਕੀਤੀ ਆ?
ਕੋਈ ਜ਼ਿਆਦਾ ਨਹੀਂ, ਇਹਨਾਂ ਨੇ ਬਸ ਗਾਲੀ ਗਲੋਚ ਮਾੜੀ ਮੋਟੀ ਕਰੀ ਸੀ ਵੀ ਖੜੇ ਰਹੋ, ਨਹੀਂ ਗੋਲੀ
ਆਵਾਜ਼
ਕੋਈ ਕੋਈ ਕਸਟਮਰ
ਗੋਲੀ ਗੋਲੀ ਮਾਰ।
ਤੋਂ ਕਿੱਦਾਂ ਦੇ ਲੱਗਦੇ ਸੀ? ਪੰਜਾਬੀ ਸੀ?
ਪੰਜਾਬੀ ਲੱਗਦੇ ਸੀ ਪੂਰੇ ਪੂਰੇ, ਪੰਜਾਬੀ 'ਚ ਗੱਲ ਕਰਦੇ ਸੀ ਨਾ।
ਕਸਟਮਰ ਸੀ ਕੋਈ ਅੰਦਰ?
ਕਸਟਮਰ ਸੀਗਾ ਉਸ ਟਾਈਮ?
ਕਸਟਮਰ ਇੱਕ ਸੀ ਜੀ।
ਇੱਕ ਸੀ।
ਹਾਂਜੀ, ਮੈਨੂੰ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਹੀ ਆਇਆ, ਤੇ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ, 2-4 ਸੈਕਿੰਡ ਉਹ ਬਾਅਦ 'ਚ ਆ ਗਿਆ, ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ, ਉਹਨੇ ਮੂੰਹ ਖੋਲਿਆ ਨਹੀਂ। ਇਦੋਂ ਫਿਰ ਸਾਡਾ ਕੰਮ ਕਾਫੀ ਵੱਧ ਗਿਆ।
ਜਿਹੜਾ ਜਿਹੜਾ ਮੋਟਰਸਾਈਕਲ ਸੀ, ਉਹ ਕਿਹੜਾ ਸੀ, ਕਿਹੜੀ ਕੰਪਨੀ?
ਨਹੀਂ ਖਿਆਲ ਕੀਤਾ ਜੀ ਬਾਹਰ।
ਸਿਕਿਉਰਿਟੀ ਅਲਾਰਮ ਵਜਾਇਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ।
ਸਿਕਿਉਰਿਟੀ ਸੇਫਟੀ ਅਲਾਰਮ ਦਾ ਵਜਾਇਆ ਗਿਆ ਸੀ?
ਅਲਾਰਮ ਚੱਲ ਰਿਹਾ ਨਹੀਂ ਸਾਰੇ।
ਵਜਾਇਆ ਨਹੀਂ?
ਨਹੀਂ, ਕੁਛ ਨਹੀਂ ਵਜਾਇਆ ਜੀ ਉਸ ਟਾਈਮ।
ਜੀ, ਇੱਥੇ ਪੰਜਾਬ ਐਂਡ ਸਿੰਧ ਬੈਂਕ the branch ਹੈ, ਵਿਲੇਜ ਬਗਲੀ ਕਲਾਂ, ਸਮਰਾਲਾ ਥਾਣੇ ਦੇ ਏਰੀਆ 'ਚ ਪੈਂਦਾ ਹੈ। ਇੱਥੇ ਸਾਨੂੰ 2:30 ਤੋਂ 2:45 ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ। ਤੇ ਇੱਥੇ ਤਿੰਨ ਫੇਸ ਕਵਰਡ ਮੁੰਡੇ ਆਏ ਆ ਇੱਕ ਬਾਈਕ ਤੇ, ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ, ਜੋ ਸਾਨੂੰ ਵੀਡੀਓ ਫੁਟੇਜ 'ਚ ਹੀ ਪਤਾ ਲੱਗਿਆ, ਵੈਪਨ ਸੀਗੇ ਤੇ ਇਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ। ਤੇ ਬਾਅਦ 'ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਅਰਾਊਂਡ 15 ਲੱਖ ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ। ਔਰ ਜਿਹੜਾ ਇੱਥੇ ਗਾਰਡ ਸੀਗਾ, ਉਹ ਵੀ ਫੁਟੇਜ 'ਚ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ 'ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਹਰ ਕੱਢਣ ਦੀ, ਫਿਰ ਉਹਦੇ ਜਿਹੜਾ ਰਾਈਫਲ ਉਹ ਵੀ ਖੋਲਿਆ ਸੀਗਾ ਵਨ ਆਫ the accused ਨੇ ਔਰ ਇੱਕ ਹਵਾਈ ਫਾਇਰ ਵੀ ਕੀਤਾ, ਜੋ ਇੱਥੇ ਮੌਕੇ ਤੇ ਪਤਾ ਲੱਗਿਆ, ਐਂਡ ਦੇ ਫਲੈਡ ਆਫ, ਪੈਸਾ ਲੈ ਕੇ ਉਹ ਭੱਜ ਗਏ। ਤੇ ਹੁਣ ਅਸੀਂ ਜੀ ਸਾਰੇ ਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਅਸੀਂ ਅੱਗੇ ਵੀ ਭੇਜ ਦਿੱਤੀਆਂ। ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਤੋਂ ਜਲਦ ਇਹ ਫਿਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ।
ਮੈਮ, ਟ੍ਰੇਸ ਹੋਇਆ ਕਿੱਧਰ ਨੂੰ ਗਏ ਨੇ ਇੱਥੋਂ?
ਜੀ, ਹਾਲੇ ਤੱਕ ਜੋ ਫੁਟੇਜ ਪਤਾ ਲੱਗਿਆ, ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ, ਕੰਮ ਕਰ ਰਹੀਆਂ। ਮੈਂ ਔਰ ਐਸਪੀਡੀ ਮੌਕੇ ਤੇ ਆਏ ਸੀ ਤੇ ਬਾਕੀ ਜੋ ਵੀ ਡਿਟੇਲਸ ਹੋਣਗੀ, ਤੁਹਾਨੂੰ ਅਸੀਂ ਅਪਡੇਟ ਦੇ ਦੇਵਾਂਗੇ।
ਮੈਂ ਫਾਇਰ ਵੀ ਹੋਏ ਨੇ ਕੋਈ?
ਇੱਕ ਫਾਇਰ ਹੋਇਆ ਜੀ, ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ, ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਆ ਕੱਪੜੇ ਨਾਲ, ਬਟ ਇੱਕ ਫਾਇਰ ਵੀਡੀਓ 'ਚ ਨਜ਼ਰ ਵੀ ਆਉਂਦਾ। ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ, ਉਹਦਾ ਵੀ ਰਾਈਫਲ ਉਹਨਾਂ ਨੇ ਖੋਹ ਲਿਆ ਸੀ, ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਹੀ ਛੱਡ ਕੇ ਭੱਜ ਗਏ ਸੀ।
ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਤੇ ਆਏ ਸੀ?
ਹਾਲੇ ਜੀ ਫੁਟੇਜ ਇੰਨਾ ਕਲੀਅਰ ਨਹੀਂ ਹੈ, ਬਟ ਬਾਈਕ ਤੇ, ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਹੀ ਚਲੇ ਗਏ, ਇਹ ਪਤਾ ਲੱਗ ਰਿਹਾ।
ਟੋਟਲ ਮੈਮ ਕਿੰਨੀ ਰਕਮ ਸੀ ਜਿਹੜੀ ਲੁੱਟੀ?
ਜੋ ਜੀ ਬੈਂਕ ਦੇ ਆਫੀਸਰਸ ਹੈ, ਉਹਨਾਂ ਨੇ ਹੀ ਦੱਸਿਆ ਕਿ